ਨਹੀਂ ਦੇਣੇ ਨੇ ਵਿੱਘੇ ਦੇ ਨਾਲ ਖਾਣੇ ਹੀ ਖਾਣੇ।
ਹੂੰ।
ਬੱਬੂ ਜੀ ਪਹੁੰਚੇ ਜੀ ਆਪਣੇ ਕੋਲੇ, ਘੱਟੋ ਘੱਟ ਮਹੀਨਾ ਹੀ ਹੋ ਗਿਆ ਮੇਰੇ ਹਿਸਾਬ 'ਚ। ਕਿੰਨਾ ਟਾਈਮ ਮਿਲੇ ਨੂੰ?
ਡੇਢ ਮਹੀਨਾ।
ਡੇਢ ਮਹੀਨੇ ਬਾਅਦ। ਹੁਣ ਸਤਿ ਸ੍ਰੀ ਅਕਾਲ, ਕੀ ਵਿਚਾਰ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ ਜੀ। ਡੇਢ ਮਹੀਨੇ ਆਇਆ ਜੀ ਵੀਡੀਓ ਵਿੱਚ।
ਅੱਛਾ, ਤੂੰ ਵੀ
ਪੈਸਾ ਬੜਾ।
ਆਪਣੇ ਵੱਲੋਂ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ।
ਡੇਢ
ਤੇ ਬਾਈ ਜੀ ਆਪਾਂ ਅੱਜ ਇਸ ਸਾਈਡ ਨੂੰ ਇੱਧਰ ਸਾਹਮਣੇ ਏਰੀਆ ਤੁਹਾਨੂੰ ਦਿਖ ਰਿਹਾ, ਤਕਰੀਬਨ ਪੈਂਤੀ ਕੁ ਵਿੱਘੇ ਹੈਗੇ ਆ। ਪੰਦਰਾਂ ਵਿੱਘੇ ਦਾ ਪਲਾਟ ਹੈ ਤੇ ਦਸ ਦਾ ਪੱਚੀ ਤੇ ਦਸ ਦਾ ਸਾਹਮਣੇ ਜਿੱਧਰ ਮਸ਼ੀਨ ਚੱਲਦੀ ਪਈ ਹੈ। ਪੈਂਤੀ ਵਿੱਘੇ ਆ, ਉਹਦੇ ਵਿੱਚ ਦੋ ਕੁ ਗੇੜੇ ਰਹਿ ਗਏ। ਅੱਜ ਮਸ਼ੀਨ ਨੇ ਬਹੁਤ ਕੰਮ ਖਿੱਚਿਆ, ਪੈਂਤੀ ਤੇ ਪੰਦਰਾਂ ਉੱਥੇ ਵੱਢ ਕੇ ਆਏ ਨੇ, ਪੰਜਾਹ ਵਿੱਘੇ ਵੱਢੇ ਗਏ। ਤਕਰੀਬਨ ਟਾਈਮ ਹੋ ਗਿਆ ਸਾਢੇ ਕੁ ਪੰਜ ਦਾ ਹੋ ਚੱਲਿਆ। ਤੇ ਦੇਖੋ ਵੀ ਇੱਕ ਥਾਂ ਤੇ ਮਿਲੇ ਕੰਮ ਬਹੁਤ ਨਿਬੜਦਾ, ਜਿੱਦਾਂ ਕਿ ਹੁਣ ਇੱਕ ਲੱਖ ਇਕੱਠੇ ਘੇਰਾ ਸੀ, ਦੇਖੋ ਉਸ ਚ ਲਾਈ ਆ ਇੱਧਰ ਨੂੰ ਐ ਕਰ ਕੁਰ ਕੇ ਤਾਂ ਉਹ ਸਾਹਮਣੇ ਤੁਹਾਨੂੰ ਜਿਹੜਾ ਦਿਖ ਰਿਹਾ ਤੇ ਇੱਧਰੋਂ ਐ ਨੂੰ ਤੇ ਆ ਇੰਨਾ ਕੁ ਹੈਗਾ।
ਵੇਖ ਦੱਸੋ, ਵੇਖ ਦੱਸੋ।
ਕਿੰਨੀ ਵੱਢ ਹੋਈ ਗਈ
ਉਹ ਜੀ ਆਪਾਂ ਕੱਲ ਵੱਢ ਗਏ ਸੀ।
ਘਰ ਬੋਲ ਕੇ ਹੋਈ ਗਈ।
ਤੇ ਬੱਬੂ ਨੂੰ ਪੁੱਛਦੇ ਆ, ਬੱਬੂ ਤੇਰੇ ਮਸ਼ੀਨ ਕਿੱਥੇ ਚੱਲਦੀ ਆ?
ਬਾਈ ਰੁਪਏ
ਆਪਣੀ ਉਹ ਸ਼ੋਰ ਖੰਡ।
ਸ਼ੋਰ ਖੰਡ ਕਿ ਸੌਰ ਖੰਡ?
ਹੂੰ, ਸ਼ੋਰ ਖੰਡ।
ਸੌਰ ਖੰਡ। ਤੇ ਉੱਥੇ ਕਿਵੇਂ ਕੰਮ ਕਰ?
ਹੂੰ। ਕੰਮ ਬਸ ਹੁਣ ਫੁੱਲ ਹੀ ਚਾਲੂ ਹੋਏ ਆ।
ਕਦੋਂ ਆਇਆ?
ਰਾਤ ਨੂੰ ਆਇਆ ਤਿੰਨ ਕੁ ਵਜੇ,
ਪੂਰੇ ਕੁ ਬਾਅਦ ਕੱਢ ਸੀ।
ਪੂਰੇ ਤਿੰਨ ਵਜੇ ਸੁੱਤਾ ਮਸ਼ੀਨ ਰੋਕ ਕੇ।
ਅੱਛਾ, ਵੱਢਦੇ ਰਹੇ ਕਿਤੇ? ਇੱਧਰ ਮੂੰਹ ਕਰੀ ਮਾੜਾ ਮੇਰੇ ਵੱਲ ਨੂੰ।
ਪਿੱਛੇ ਲਾਇਆ ਹੈ ਟਰੂਸ ਜਣਾ, ਵਧੀਆ ਲੱਗ ਗਿਆ।
ਅੱਛਾ, ਕਿ ਚੰਗਾ ਲੱਗਾ ਉੱਥੇ? ਚਲੋ ਵਧੀਆ ਗੱਲ ਹੈ।
ਹਾਂ, ਐਮਪੀ ਕਾਰਾਂ ਚਾਰ ਸੌ ਵਿੱਘਾ।
ਐਮਪੀ ਫਿਰ ਥੋੜਾ ਹੀ ਕਰਕੇ ਆਏ ਤੁਸੀਂ ਹਨਾ? ਅੱਛਾ, ਜਾਣੀ ਕਿ ਥੋੜਾ ਹੀ ਕਰਕੇ ਆਏ ਜੀ।
ਹਾਂ, ਢਾਈ ਸੌ ਇੱਥੇ ਹੋ ਗਿਆ ਟਰੂ।
ਚਲੋ ਇੰਨਾ ਹੀ ਬਹੁਤ ਹੈ।
ਚਾਰ ਸੌ ਦਾ ਬੜਾ
ਚਲੋ ਬਹੁਤ ਜਿਹੜਾ ਵੀ ਹੋ ਗਿਆ ਬਹੁਤ ਵਧੀਆ ਹੋ ਗਿਆ।
ਹੋਰ
ਤੇ ਤੇਰਾ ਡੈਡੀ ਕਿੱਥੇ ਗਿਆ?
ਡੈਡੀ ਮੇਰਾ ਸ਼ੋਅ ਪਰ
ਉਹਨੂੰ ਉੱਥੇ ਪੁਰਾਣੇ ਟਿਕਾਣੇ ਛੱਡਤਾ ਸੀ।
ਉਹ ਮੈਂ ਕਿਹਾ ਤੂੰ ਕਲੀ ਕੁਲੀ ਸੱਟ ਤੇ ਅਸੀਂ ਮਗਰ ਆੜਿਆ
ਅੱਛਾ, ਜਾਣੀ ਕਿ ਰਸਤਾ ਬਣਾ ਰਿਹਾ ਤੁਹਾਡੇ ਵਾਸਤੇ।
ਆ ਰਸਤਾ ਰਸਤਾ ਕਰੇ ਟਾੜੇ ਟੁੜੇ ਉਡਾਦਾ ਫਿਰਦਾ ਉੱਥੇ।
ਅੱਛਾ, ਅੱਜ ਹੀ ਪੰਮਾ ਵੀ ਗੁੱਸੇ 'ਚ ਆ, ਮਸ਼ੀਨ ਨੂੰ ਤੇਜ਼ ਤੋਰਨਾ ਥੋੜਾ ਜਿਹਾ, ਤੇ ਤੋਰਨਾ ਵੀ ਚਾਹੀਦਾ ਕਿਉਂਕਿ ਇਹਨਾਂ ਬੰਦਿਆਂ ਨੇ ਇਹ ਗੱਲ ਗੱਲ ਸਿੱਧੀ ਦੱਸਦੇ ਆ। ਇੱਥੇ ਹੈਗਾ ਰੇਟ ਜੀ ਸੱਤ ਸੌ, ਤੇ ਇਹਨਾਂ ਨੇ ਗੱਲ ਕੀਤੀ ਆ ਜੇ ਤਾਂ ਤੂੰ ਸੱਤ ਸੌ ਲੈਣਾ ਫਿਰ ਪੰਜ ਵਿੱਘੇ, ਤੇ ਜੇਕਰ ਤੂੰ ਪੂਰਾ ਹੀ ਲੈਣਾ ਏ, ਹਾਂ ਵੀ ਸੱਤਾਂ ਦੇ ਪੰਜ ਦੱਸੇ ਨੇ।
ਸੱਤਾਂ ਦੇ ਪੰਜ ਸੱਤਾਂ ਦੇ ਪੰਜ ਨੇ,
ਖੇਤ ਹੈ ਸੱਤ ਵਿਗੇ,
ਹਾਂ ਸੱਤ ਬੱਬੂ ਦੱਸੇਗਾ ਤੁਹਾਨੂੰ।
ਖੇਤ ਆ ਸੱਤ ਵਿਗੇ, ਤੇ ਜੇ ਰੇਟ ਲੈਣਾ ਸੱਤ ਸੌ ਦਾ ਫਿਰ ਪੰਜ ਵਿਗੇ ਮਿਲਣਗੇ, ਤੇ ਜੇ ਰੇਟ ਪੰਜ
ਅੱਛਾ ਅੱਛਾ ਅੱਛਾ
ਪੰਜ ਹਲਾਣਾ
ਸੌ ਦਾ ਲੈਣਾ ਫਿਰ ਸੱਤ ਵਿਗੇ ਪੂਰੇ ਮਿਲਣਗੇ।
ਅੱਛਾ, ਉਵੇਂ ਵੀ ਪੈਂਤੀ ਬਣਨਾ, ਦੋਵੇਂ ਪੈਂਤੀ ਬੰਦੇ।
ਹਾਂ, ਸਰਾਂਦੀ ਪੈ ਪਵਾਂਦੀ ਸੈ ਲੱਖ ਵਿਚਾਲੇ ਆਉਂਦਾ।
ਹਾਂ, ਇਹ ਆਪਾਂ ਨੂੰ ਬੰਦੇ ਜਾਣੀ ਕਿ ਚੈਲੰਜ ਕਰ ਰਹੇ ਨੇ ਹਨਾ, ਕਿ ਇਹਨਾਂ ਨੂੰ ਕੀ ਪਤਾ ਲੱਗਣਾ ਵੀ ਉਵੇਂ ਉਨੇ ਪੈਸੇ ਉਵੇਂ ਬਣਨੇ, ਉਵੇਂ ਵੀ ਉਨੇ ਬਣਨੇ ਆ।
ਹਾਂ
ਸਕੀਮ ਬਹੁਤ ਵਰਤੀ ਖੜਿਆ, ਸਹੀ ਗੱਲ ਹੈ ਨਾ?
ਹੂੰ।
ਚਲੋ ਠੀਕ, ਉਵੇਂ ਵੀ ਠੀਕ ਹੀ ਹੈ।
ਹੈਲੋ,
ਭਾਈ ਆਪਾਂ ਦੇਖੋ ਸਾਹਮਣੇ ਮਸ਼ੀਨ ਚੱਲ ਰਹੀ ਆ, ਤਾਂ ਤੁਹਾਨੂੰ ਇੱਕ ਹੋਰ ਆਪਾਂ ਗੱਲ ਦੱਸਦੇ ਹਾਂ ਜੀ, ਡਰਾਈਵਰ ਆਪਣੇ ਹੀ ਭੱਜ ਗਏ, Dasmesh ਵਾਲੇ ਦੋਨੇ ਹੀ ਭੱਜ ਗਏ ਆ। ਤੇ ਬਾਕੀ ਅਜੇ ਤੱਕ ਉਹਨਾਂ ਦਾ ਕੋਈ ਫੋਨ ਫੋਨ ਨਹੀਂ ਆਇਆ, ਆਪਾਂ ਨੂੰ ਪਤਾ ਚੱਲੂਗਾ ਕਿ ਹੁਣ ਮਾਲਕ ਆਪਣਾ ਇੱਕ ਬੰਦਾ ਹੈਗਾ ਇੱਥੋਂ ਇਕੱਲਾ ਵਿਚਾਰਾ ਚਲਾ ਰਿਹਾ ਐਮਪੀ ਦੇ ਵਿੱਚ। ਐਮਪੀ ਤੁਹਾਨੂੰ ਪਤਾ ਪੰਜ ਬੰਦੇ ਵੀ ਥੋੜੇ ਹੁੰਦੇ ਆ। ਤੇ ਰਾਤ ਤਿੰਨ ਵਜੇ ਦੀ ਤਿੰਨ ਵਜੇ ਦੀ ਉਹਨਾਂ ਨੇ
ਬੰਦੇ ਦੇ ਦੋ ਥੋੜਾ
ਉਹ ਤਾਂ ਨਾ ਯਾਰ ਸੀ ਆਇਆ ਜੀ।
ਆਦੀ ਤਿਆਰੀ ਕਰਤੀ ਆ, ਰਾਤ ਤਿੰਨ ਸਾਢੇ ਤਿੰਨ ਵਜੇ ਨਿਕਲਿਆ ਤੇ ਹੁਣ ਅਜੇ ਤੱਕ ਫੋਨ ਨਹੀਂ ਆਇਆ ਉਹਨਾਂ ਦਾ, ਬਾਕੀ ਪਤਾ ਚੱਲੂਗਾ।
ਹਾਂ,
ਹੁਣ ਮੈਂ ਜਾ ਰਿਹਾ ਸਵੇਰੇ ਐਮਪੀ ਕੰਬਾਈਨਾਂ ਦੇ ਕੋਲੇ, ਦੂਸਰੀ
ਅਗਲਾ ਜਵਾਬ ਹੀ ਹੁੰਦਾ ਏਪੀ ਦਾ।
ਬੁੱਢਾ ਹੋਇਆ ਤਾਂ ਯਾਰ।
ਕੋਲੇ, ਤੇ ਇੱਧਰ ਆ ਗਏ। ਏਜੰਟ ਨੂੰ ਕਿਹਾ ਵੀ ਆਪਣਾ ਮੋਟਰਸਾਈਕਲ ਦੇ ਦੀ ਇਹਨਾਂ ਨੂੰ, ਤੇ ਆਪਦਾ ਤੁਲ ਲਹਿਰ ਕਰਨਗੇ ਤੇ ਰੋਟੀ ਦੋ ਬੰਦੇ ਕਾ ਖਾਣ ਕਰਨਗੇ। ਅਸੀਂ ਹੁਣ ਚੱਲੇ ਉੱਥੇ ਉੱਥੇ ਕਿਉਂਕਿ ਇੱਕ ਬੰਦਾ ਇੱਕ ਬੰਦਾ ਕੀ ਕਰੂਗਾ ਕਟਰ ਪਾ? ਤੁਹਾਨੂੰ ਪਤਾ ਵੀ ਐਮਪੀ ਵਾਲੇ ਏਰੀਏ ਦਾ ਕੀ ਕੀ ਹਿਸਾਬ ਕਿਤਾਬ, ਕਿੰਨੀ ਖਾਈ ਆਉਂਦੀ ਆ। ਤੇ ਐਮਪੀ ਦੇ ਵਿੱਚ ਬੰਦਾ ਜਿਗਰੇ ਵਾਲਾ ਚਲਾ ਸਕਦਾ ਮਸ਼ੀਨ, ਜੇ ਡਰਾਈਵਰ ਨਾ ਸਕੇ ਜਿੰਨਾ ਰੋਜ਼ ਦਾ ਕੀਤਾ ਤੇ ਮਾਲਕ ਕਿੱਥੋਂ ਚਲਾ ਲੂਗਾ? ਉਹਨਾਂ ਅਜੇ ਚਲਾਈ ਤਾਂ ਹੈਗੀ ਆ।
ਮਾਲਕ ਤਾਂ ਚੱਲਦੀ ਵੇਖ ਜਿਹੜਾ ਇਹ ਲੱਗਣਾ
ਤੇ ਬਾਕੀ ਉਹਨੇ ਵੱਡੇ ਹੋਊ ਕੋਈ ਪੰਦਰਾਂ, ਕੋਈ ਦਸ ਪੰਦਰਾਂ, ਕੋਈ ਵੱਡੇ ਨੂੰ ਕੋਈ ਜਿੰਨੇ ਕੋ ਦੇ ਕੋਈ ਬੜੀਚੇ ਉਹਨੇ ਕੀਤੀ ਹੋਣੀ ਮਿਹਨਤ ਉਹਨੇ।
ਪੂਰੇ ਉੱਥੇ ਤਾਂ ਯਾਰ ਵੱਡੇ ਵੱਡੇ ਦੀ ਛੁੱਟੀ ਰਹਿੰਦੀ, ਮਨ ਹੀ ਨਹੀਂ ਕਰਦਾ ਮਸ਼ੀਨ ਚਲਾਉਣ ਤੇ। ਤੇ
ਹਾਰ ਗਿਆ ਵੀ ਗਿਆ।
ਤੇ ਬਾਕੀ ਜੀ
ਮੈਂ ਇਹ ਕਰ ਕੋਈ ਆ ਕੇ ਚੀਜ਼ ਨਾ ਟੁੱਟ ਜਾਏ, ਕੋਈ ਚੀਜ਼ ਨਾ ਟੁੱਟ ਜਾਵੇ।
ਆਹੋ, ਉਹੀ ਗੱਲ ਹੈ।
ਤੇ ਬਾਕੀ ਜੀ ਬੰਦਿਆਂ ਨੇ ਕੀਤਾ ਮਾੜਾ ਆਪਣੇ ਨਾਲ, ਤੇ ਨਾਲੇ ਹੈ ਵੀ ਆਪਣੇ ਰਿਸ਼ਤੇਦਾਰ ਸੀ, ਇਹ ਗੱਲ ਨਹੀਂ ਹੈਗੀ ਕਿ ਨਹੀਂ।
ਹਾਰ ਗਿਆ ਤਾਂ ਫੁੱਟ ਤੇ ਵੱਜੀ ਹੋਈ। ਉਹ ਅੱਗੇ ਕੱਟ ਰਹੀ ਹੈ, ਪਿੱਛੋਂ ਵੀ ਆ।
ਆਪਣੇ ਭਾਣਜਾ ਸੀ ਇੱਕ ਦਾ ਮੇਰਾ ਸਕਾ ਭਾਣਜਾ ਤੇ ਇੱਕ ਨਾਲ ਪਿੰਡ ਦਾ ਹੀ ਹੋਰ ਮੁੰਡਾ, ਇਹ ਦੋਵੇਂ ਹੀ ਫਰਾਰ ਹੋ ਗਿਆ।
ਇੱਕ ਜਿਹੜਾ ਧਿਆਨ ਮਤਲਬ ਸਾਰੇ ਖਾਲੀਆਂ ਹੁੰਦੀਆਂ।
ਤੇ ਇਹਨਾਂ ਦਾ ਕਮੈਂਟ 'ਚ ਦੱਸਿਆ ਕੀ ਆਪਾਂ ਕਰਨਾ ਚਾਹੀਦਾ,
ਉਹ ਮਸ਼ੀਨ ਵੱਡੇ ਉਹ ਠੀਕ ਨਹੀਂ ਜਾਂਦੀ।
ਹੂੰ ਨਹੀਂ, ਪਾਣੀ ਦੀ ਕਮੀ ਨਾ ਉੱਥੇ।
ਤੇ ਉਹ ਵੀ ਤੁਹਾਨੂੰ ਦੱਸਦੇ ਆ। ਬਾਕੀ ਆਪਾਂ ਜ਼ਿਆਦਾ ਨਹੀਂ ਦੱਸ ਸਕਦੇ ਵੀ ਕੀ ਗਲਤੀ ਹੋਈ ਆ, ਕੀ ਨਹੀਂ ਹੋਈ। ਬਾਕੀ ਉਹਨਾਂ ਨੇ ਚੱਕਰ ਕੇ ਹੋਰ ਸੀ, ਫਲੈਟ ਹੁੰਦਾ ਜਿੰਦਾ ਐਡਲ ਦਾ ਬੈਰਿੰਗ ਟੁੱਟ ਗਿਆ ਸੀ ਫਲੈਟ ਵਾਲੇ ਦਾ, ਉਹੀ ਤਾਂ ਉਹਨਾਂ ਕਿਹਾ ਇੰਜਣ ਸੀਜ਼ ਮਾਰ ਗਿਆ, ਇਹਦੇ ਕਾਰਨ ਨਿਕਲ ਗਿਆ ਡਰਦੇ ਕਿ ਕਿਤੇ ਇੰਜਣ ਸੀਜ਼ ਮਾਰ ਗਿਆ ਹੋਊਗਾ। ਤੇ ਬੰਦੇ ਨੇ ਇਦਾਂ ਨਹੀਂ ਕਰਨਾ ਚਾਹੀਦਾ। ਤਾਂ ਹੁਣ ਪੰਮੇ ਨੂੰ ਸਵੇਰੇ ਲੈ ਕੇ ਜਾ ਰਿਹਾ, ਪੰਮਾ ਸਾਹਮਣੇ ਚਲਾ ਰਿਹਾ ਮਸ਼ੀਨ, ਇਹਨੂੰ ਲਿਜਾਵਾਂਗਾ ਤੇ ਦੋ ਬੰਦੇ ਰਹਿ ਜਾਂਦੇ। ਬੱਬੂ ਸਵੇਰੇ ਚੱਲਿਆ ਮੈਂ ਐਮਪੀ, ਤੇ ਇਹਨਾਂ ਦੇ ਹੈਲਪ ਕਰਦੀ ਕਰੀ ਕੋਈ ਡੀਜ਼ਲ ਵਗੈਰਾ ਕੋਈ ਐ ਵੀਡੀਓ ਦੇ ਚੱਕਰਾਂ ਵਿੱਚ ਨਾ ਆਖੀ ਵੀ ਕਿ ਮੈਂ ਕਰ ਦਿਆਂਗਾ, ਇਹ ਨਾ ਆਈ ਨਾ ਬਾਅਦ ਚ।
ਠੀਕ ਆ, ਹੈਲਪ ਕਰਦਾ ਕਰਾ ਡੀਜ਼ਲ ਡੀਜ਼ਲ ਲੱਗਾ ਲੋੜ। ਯਾਰ ਅੱਗੇ ਨਹੀਂ ਕੀ ਕਰਨਾ ਨਾ ਮੈਂ
ਅੱਗੇ ਤੋਂ ਗੱਲ ਛੱਡ, ਅੱਗੇ ਮੈਂ ਹੁੰਦਾ ਵੀ ਇਹ ਨਾ ਤੂੰ ਆਖੀ ਨਾ, ਇਹ ਨਾ ਆਖੀ ਵੀ ਹੁਣ ਚਲੋ ਵੀਡੀਓ ਬਣਾ ਇੱਕ ਵਾਰ ਤਾਂ ਕਰਨੀ ਪੈਣੀ ਹੈ।
ਹੁਣ ਇਹ ਇਹ ਕਿਹੜੇ ਦੁਸ਼ਮਣ ਨੇ ਮੇਰੇ? ਨਹੀਂ ਯਾਰ ਯਾਰ
ਵੀ ਕਈ ਵਾਰ ਮੋਟਰਸਾਈਕਲ ਦੀ ਲੋੜ ਪਵੇ ਨਾ, ਜਿਵੇਂ ਤੇਲ ਤੂਲ ਵਾਸਤੇ ਕਿਸੇ ਟਾਈਮ ਕੋਈ ਓਵਰਲੋਡ ਬੰਦੇ ਕੋਲ ਨਹੀਂ ਟਾਈਮ ਹੁੰਦਾ ਦੁਪਹਿਰੇ, ਉਦੋਂ ਇੱਕ ਵਾਰੀ ਪਾਉਂਦੇ ਜੈ ਸੂਰਿਆ ਨਾਲ ਕੋਈ ਬੰਦਾ ਘੱਲ ਦਾਂਗੇ ਚਾਹੇ ਕਿਵੇਂ ਵੀ।
ਹੂੰ ਨਹੀਂ, ਉਹਦਾ ਦਸ ਸਟੈਂਡ
ਪਹਿਲੇ ਵਾਲਾ ਮੈਂ ਦੋ ਦਿਨ ਨੂੰ ਆ ਜਾਣਾ ਹੈ।
ਸਟੈਂਡ ਕਹਿੰਦੇ ਕੋਲ ਤੇ ਦੂਜਾ ਹੈਗਾ
ਸਟੈਂਡ ਬਣਿਆ ਹੋਇਆ।
ਸਟੈਂਡ ਹੈਗਾ ਹਾਂ, ਬਸ ਦੋ ਦੋਵਾਂ ਚ ਪਵਾ ਲਈ ਛੇ ਸੱਤ ਅੱਠ ਹਜ਼ਾਰ ਦਾ।
ਦੋ ਇੱਕ ਕਿਹੜੇ ਕਿੰਨਾ
ਕਹਿਣ ਇੱਕ ਮੇਰਾ ਡਿੱਗ ਪਿਆ ਯਾਰ, ਉਹ ਪੈਣਾ ਦੀ ਵਿੱਚ
ਸਾਡੇ ਕੋਲ ਹੈਗਾ। ਤੇ ਦੂਜਾ ਫਿਰ ਡੈਡੀ ਨੇ ਕਹਿਣਾ ਨਹੀਂ ਲਿਆ ਜਿਹੜਾ ਉਹ ਉਹ ਜਿਹੜਾ ਦੂਜਾ।
ਉਹ ਕੌਣ ਲੈਂਦਾ ਏ?
ਉਹ ਆਪਣਾ ਦਾ ਕਹਿਣਾ
ਹਾਂ,
ਉਹ ਨਹੀਂ ਲਿਆ ਜੀ।
ਉਹ ਲੋੜ ਹੀ ਨਹੀਂ ਇੱਥੇ।
ਮਸ਼ੀਨਾਂ ਹੀ ਆ ਗਈਆਂ ਥੋੜੀਆਂ ਜ਼ਿਆਦਾ ਆ ਚੁੱਕੀਆਂ ਨੇ।
ਹੈਲੋ,
ਇੱਕ ਤਾਂ ਉਹ ਸਾਹਮਣੇ ਦੇਖੋ ਜੀ ਸਵਰਾਜ ਆ ਗਈ ਆ, ਇੱਕ ਆ ਗਈ ਇੱਧਰ ਕਰਤਾਰ ਚੱਲ ਰਹੀ ਆ, ਇੱਕ ਚੱਲ ਰਹੀ ਆਪਣੀ ਆਪਣੇ ਸਾਹਮਣੇ ਇੱਧਰ।
ਚਲੋ ਤੁਹਾਨੂੰ ਲੈ ਕੇ ਚੱਲਦੇ ਆ ਕਰਤਾਰ ਕੋਲ, ਆਪਣੀ ਕਰਤਾਰ ਕੋਲ।
क्या?
ਤੇ
ਹੁਣ ਜਾ ਰਿਹਾ ਸੀ ਬੱਬੂ ਵਾਲੀ ਕਰਤਾਰ ਕੋਲ ਆ।
हाँ, रह गए।
ਕਹਾਂ ਜਾਣਾ?
किधर जाना है मैं? हाँ,
तू आ जा इधर, उधर एक गाड़ी और चल रही है, जल्दी आ जा, आ जा आ जा आ जा।
ऐसे नहीं पता चलेगा।
और कैसे हो?
अच्छा,
ट्रैक्टर चला लेता कैसे?
ਗਰਾਰੀ ਗਰਾਰੀ
खेलने के लिए आया?
चला लेता हूँ ट्रैक्टर।
चला लेता है? मैंने कभी देखा तो नहीं आपको।
एक और ट्रैक्टर ਲਈ ਜਾਂਦਾ, ਇੱਧਰ ਲਈ ਜਾਂਦਾ ਮਸ਼ੀਨ ਆਪਦੀ, ਉੱਧਰ ਇਹ ਤੇ ਲੱਗੀ ਆ ਕਟਰ ਕਟਰ ਕਰ ਦੇ।
अभी चला के लाया हूँ ना।
ये कितना बिको?
ਵਰਮਾ ਦੇ ਚਲਾ
ये मुझको यार इतना ध्यान नहीं रहता
हाँ, वो तुक्का ही लगा दी, तुक्को से नहीं काम चलेगा।
होगा फिर भी।
तुक तुक्को का मतलब समझते हो ना आप?
हाँ तो
तुक्को, हाँ
तीस बीघा तो होगा, तीस तो होगा ना।
ये पूरा
हाँ, सारा इधर कटा हुआ है, इधर कट रहा है, ये ये कटा हुआ है।
तीस तो नहीं होगा यार,
कितना होगा?
ये होगा
कितना है? इधर मुँह कर कैमरा, इधर उधर थोड़ी है।
पंद्रह बीघा बढ़िया होगा वो तो,
पंद्रह नहीं, जेकर आप पाँच सौ का रेट लेने फिर कितने बनगे?
चौदह पंद्रह बीघा।
जेकर सात सौ का लेंगे फिर कितने बनगे? अगर आप ना पाँच सौ का रेट लेते हैं फिर कितना बिका होगा? अगर जेकर सात सौ का लेते हैं फिर कितना होगा?
अरे मैं नहीं जानता इतना इतना।
अच्छा, ये इतने नखरे नहीं जानता आप?
हाँ क्या बताऊँ मैं तेरे को यार,
चलो ठीक है। अच्छा, ये जी कभी खेत में आया नहीं इसलिए बोल रहा, मुझे नहीं पता।
खेत में मैं मैं खेत में रुचि नहीं रखता ही नहीं कुछ भी।
हाँ अच्छा, तेरे को नहीं पता खेत के बारे में?
नहीं नहीं मेरे काम
काम क्या करते हो?
ਮਸ਼ੀਨ ਇਧਰ ਜਾਲਾ ਚੱਲ ਗਈ।
हाँ,
काम तो बस मैं घर क्या करता हूँ।
ਦੋ ਮੈਂ ਪਰ ਹੋਰ ਹੋਣਾ
तो जो आ, वो जंट है वो तुम्हारा क्या लगता है?
और मेरा भाई है
ਬਚਾਏ ਟੈਂਕੀ ਭਰੀ
बड़ा तेरे से?
बड़ा,
ਤੇ ਉਹ ਮਾਰਦੇ ਨੇ ਤਾਂ
इसको क्यों छेड़ रहा है?
ये क्या है
ये इसको मत खा।
ਇੱਕ ਟਰਾਲੀ ਨੇ ਦੂਜਾ
खराब है मतलब
ਬੱਬੂ, ਓ ਬੱਬੂ, ਆ ਤੇਰੇ ਲੱਛਣ ਨੇ,
ਹੋਰ ਦਾ ਵੜਦੇ ਨੇ ਟਰਾਲੀ ਮੈਂ ਭਰਨ ਮਾਰਿਆ ਟੈਂਕੀ ਉੱਧਰ ਲਿਆ ਕੇ ਲੈ ਆਂਦੀ।
ਕੀ
ਉਹ ਪੁੜੀ ਵਾਲੇ ਤੇਰੇ ਲੱਛਣ ਨੇ।
ਨਾ ਇਹ ਹੋਰ ਕਿਸੇ ਦੇ ਨਹੀਂ ਆ।
ये क्या है
ਇਹਦੇ ਉੱਤੋਂ ਡਿੱਗਿਆ ਫਿਰ ਕੀੜਿਆਂ ਨੇ ਬਣਾਇਆ ਹਨਾ, ਕੀੜਿਆਂ ਨੇ ਬਣਾਇਆ,
कीड़े?
ਇਹ
ਉੱਪਰ ਡਿੱਗ ਗਿਰ ਦਿੱਤਾ।
अरे कीड़े के लिए
ਇਧਰ ਉਹਨੇ ਲੈ ਮੈਂ ਟਰਾਲੀ ਠਾਲ ਦਿੱਤੀ ਦੂਜੇ ਨੂੰ ਤੇ ਤਾਂ ਤੇ
ਹੂੰ।
ये आपके काम।
ਮੈਂ ਮੈਂ ਵੜਦਾ ਪਿਆ
वो कब आ रहा है तेरा भाई?
हाँ
भाई तेरा कब आ रहा है?
ਟੈਂਕੀ ਵਿੱਚ ਲਾ ਦਿੱਤੀ।
मेरा भाई आ जाएगा भी यार,
ਮੈਂ ਮੈਂ ਵੜਦਾ ਪਿਆ ਸੀ ਦੂਜੇ ਨੇ ਭਰਨ ਮਾਰਿਆ, ਇੱਕ ਨੇ ਜਾ ਕੇ ਲੈ ਤੇ ਪਹਿਲਾਂ ਭਰਨਾ ਸੀ, ਹੋਰ ਦੂਜਾ ਦੂਜੇ
वो किधर गया पता है, बता के नहीं गया हमारे को तो कहाँ जा रहा कहाँ।
वो घर पे गया है, घर पे।
ਉਹਨੇ ਲੈ ਟਰਾਲੀ ਵਿੱਚ ਤੋੜ ਦਿੱਤੀ, ਲੱਤਾਂ ਤੋਂ ਉਹਨੇ ਤਾਂ ਲੈ
घर पे है, खाना खाने गया है?
हाँ खाना खाने गया होगा,
ਟਰਾਲੀ ਵੀ ਮਗਰ ਟਰਾਲੀ ਹੁੰਦੇ ਫਿਰ
ठीक है।
सुबह का खाना भी नहीं खाया उसने।
ਪਾਣੀ ਮਾਰਦਾ ਉਹਨਾਂ ਨੇ ਅੱਗੇ ਅੱਗੇ ਜਾਂਦੀ।
अच्छा ठीक है।
ਮੈਂ ਫੱਟ ਕੇ ਤੇ ਭਰਨ ਵੇਖਣ ਲੱਗ ਪਿਆ, ਭੈਣ ਉਹ ਟੈਂਕੀ ਹੋਈ ਖਾਲੀ ਸਾਰੀ ਕਣਕ ਦੀ। ਹੋਰ ਉਹ ਥੱਲੋਂ ਨਿੱਬ ਨਿੱਬ ਕੇ ਵੇਖੀ ਜਾਵੇ ਛਤਰੀ ਦੇ
ਹਾਂ
ਕਿੱਥੇ
ਜਾਲਾ, ਤੇ ਫਿਰ ਕਣਕ ਵਿੱਚ ਕੱਢ ਹੀ ਨਾ ਮਾਰੇ ਰੰਗ ਹੀ ਫਰਕ
ਹੁਣ ਆਪਣਾ ਡਰਾਈਵਰ ਹੈ ਪੰਮਾ ਸਿੰਘ ਹੈ, ਇਹ ਮਸ਼ੀਨ ਸਹੀ ਚਲਾ ਰਿਹਾ, ਇੱਧਰ ਜਾ ਰਿਹਾ ਕਿ ਗਲਤ ਜਾ ਰਿਹਾ ਹੈ? ਹੈਂ ਬੱਬੂ,
ਸਹੀ
ਖੰਭੇ ਦਾ ਸਾਨੂੰ ਪਤਾ ਲੱਗਾ, ਖੰਭੇ ਦਾ ਸਾਨੂੰ ਪਤਾ ਲੱਗਾ,
सही जा रहा है।
ਮੈਂ ਸਹੀ ਹੈ।
ये अच्छे ऐसे डॉल को खेत में डालते हैं, हाँ डॉल को डा, डालते हैं ऐसे,
ਖੰਭੇ ਦਾ
डोल किसे मतलब?
बट होती है, मैर मैर।
ਇਹ ਦੂਜਾ ਖਾਲੀ ਨਹੀਂ ਕੀ ਬੋਲਦੇ ਆ,
नहीं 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 है कुछ भी।
अच्छा
ਡੌਲੀ ਡੌਲੀ
डोली ये ना, ये साड़ नहीं है, जैसे हम पानी
ਹੂੰ
ਉੱਚਾ ਨਹੀਂ,
में पिलाते हैं ना
हाँ हाँ
ਉੱਚਾ ਉੱਚਾ ਨਹੀਂ ਮੈਂ ਨਾ।
उसकी। आओ।
ਠੀਕ ਹੈ।
ਟਰਾਲੇ ਤੇ ਬਹਿ ਕੇ ਚੱਲਿਆ ਹੈ
ਇਹਨੂੰ ਕੀ ਕਹਿੰਦੇ ਹੁੰਦੇ ਨੇ?
ਇਹਨੂੰ ਜਹਾਜ਼ ਤੇ। ਇਹ ਬੈਠਾ ਜਹਾਜ਼ ਤੇ ਪੰਜਾਬ ਚੱਲਿਆ ਹੈ। ਇਹ ਪੰਮਾ ਚੱਲਿਆ ਪੰਜਾਬ।
ਇਵੇਂ ਨਾ ਹੱਥ ਹੀ ਚਲੇ ਜਾਣਾ ਸੀ, ਡਰਾਈਵਰ ਅੱਗੇ ਕੰਮ ਹੀ ਹੈ।
ਪੰਮਾ ਕਹਿੰਦਾ ਮੈਂ ਸੀਟ ਛੱਡ ਕੇ ਲੱਥਾ ਹੀ ਆਦਾ ਰੇੜੇ ਤੇ ਜਾਣਾ ਹੈ।
ਆਪਾਂ ਚਲਾਤੀ ਜੇ ਮੇਥਰੇ ਤੇ ਮੇਥੀ ਹੈਗੀ ਆ ਇਹ ਤਕਰੀਬਨ ਦਸ ਪੰਦਰਾਂ ਵਿੱਘੇ ਹੈਗੇ ਆ ਸਾਹਮਣੇ, ਬਾਰਾਂ ਕੁ ਵਿੱਘੇ ਹੋਣਗੇ। ਤੇ ਤੁਹਾਨੂੰ ਆਪਾਂ ਮੇਥੀ ਬਾਰੇ ਦੱਸਦੇ ਹਾਂ ਕਿ ਮਸ਼ੀਨ ਚਲਾਉਣ ਵਾਸਤੇ ਕੀ ਬਦਲਾਅ ਵਗੈਰਾ, ਮੇਥਰੇ ਦੇ ਮਸ਼ੀਨ ਚਲਾਉਣ ਬਾਰੇ ਕੀ ਬਦਲਾਅ ਕਰਨਾ ਚਾਹੀਦਾ ਤੁਹਾਨੂੰ ਆਪਾਂ ਦੱਸਦੇ ਹਾਂ। ਇਹਦੇ ਵਿੱਚ ਜੀ ਦੇਖੋ, ਇਹਦਾ ਕੋਈ ਬਦਲਾਅ ਨਹੀਂ ਹੈਗਾ, ਇਹ ਜਿੱਦਾਂ ਕਣਕ ਦੇ ਸੇਣ ਚੱਲਦੀ ਆ ਉਦਾਂ ਹੀ ਚਲਾਉਣੀ ਚਾਹੀਦੀ ਇਹਨੂੰ। ਕਿ ਆ ਦੇਖੋ ਸਾਹਮਣੇ ਮੇਥਰਾ ਵੱਢ ਰਹੀ ਆ ਮਸ਼ੀਨ ਤੇ ਕੋਈ ਫਲੀ ਫਲੀ ਚ ਦਾਣਾ ਨਹੀਂ ਆ ਰਿਹਾ, ਬਿਲਕੁਲ ਕੱਢ ਰਹੀ ਆ ਮਸ਼ੀਨ। ਚੈੱਕ ਕਰੋ, ਕੋਈ ਫਲੀ ਨਹੀਂ ਰਹਿ ਰਹੀ, ਕੋਈ ਕੁਝ ਨਹੀਂ। ਯਾਨੀ ਕਿ ਮੇਥਰੇ ਦੀ ਵਢਾਈ ਵੀ ਬਹੁਤ ਵਧੀਆ। ਤੇ ਥੋੜਾ ਜਿਹਾ ਇੰਨਾ ਕਿ ਬਲੇਡ ਦੀ ਥੋੜੀ ਜਿਹੀ ਆਵਾਜ਼ ਆਉਂਦੀ ਆ, ਕਿਉਂਕਿ ਇਹ ਥੋੜਾ ਜਿਹਾ ਹੱਡੀ ਇਹਦੀ ਥੋੜੀ ਕੈੜੀ ਹੁੰਦੀ ਆ, ਇਹਦੇ ਕਰਕੇ। ਤੋਰੀ ਆ ਮਾੜੀ ਜੀ, ਆਹ ਹੌਲੀ ਮੱਠੀ ਤੋਰੀ ਆਣਾ, ਤੋਰੀ ਆ ਮਾੜੀ ਜੀ। ਦੇਖੋ ਇਹ ਦੋ ਬੰਦੇ ਉੱਤੇ ਝੂਟੇ ਲੈ ਰਹੇ ਆ, ਮੇਥਰੇ ਵਾਸਤੇ ਲੈ ਰਿਹਾ, ਖੁਸ਼ੀ ਵਾਸਤੇ, ਕਾਹਦੇ ਵਾਸਤੇ?
ਤੇ ਥੱਲੇ ਛੱਡਣ ਨਾ।
ਅੱਛਾ, ਉਹਦੇ ਕਰਕੇ ਚੜੇ ਆ, ਝੂਟੇ ਨਹੀਂ ਲੈ ਰਿਹਾ।
ਹਾਂ, ਝੂਟੇ ਉਹ ਬਹਾਨਾ ਹੁੰਦਾ ਝੂਟਿਆਂ ਦਾ।
ਅੱਛਾ, ਵੀ ਉੱਪਰ ਦੱਸਣਾ ਇਹਨਾਂ ਨੇ।
ਹਾਂ, ਕਿ ਨੀਚਾ ਕਰ, ਉੱਚਾ ਕਰ, ਮਿਲਟਰੀ ਦਾ ਕੰਮ ਕਰਦੇ ਬਣੇ।
ਹੂੰ, ਅੱਛਾ, ਤੋਰੀਆ ਮਾੜੀ ਵਿੱਚ ਵੇਖ ਲਈ, ਮੇਥਰਾ ਵੀ ਆਣਾ ਪੈ ਗਏ।
ਇਹ ਨਾ ਡਾਈ ਆ ਦੀ ਹੋਵੇ।
ਹਾਂ, ਮਗਰ ਵੇਖਾਂ
ਆ ਬੈਟਰੀਆਂ ਮਾੜੀਆਂ ਚੰਗੀ ਤਰ੍ਹਾਂ ਕਰ ਲਓ ਐਂ
ਇਹ ਡਿੱਗੀਆਂ ਨੇ ਕਰੇ ਸਾਡੀ ਬੈਟਰੀਆਂ।
ਜਿਵੇਂ ਸਾਡੀਆਂ ਡਿੱਗੀਆਂ ਸੀ।
ਉਹ ਫਲਾਣੇ ਨੇ ਦੱਸਿਆ ਉਹਨਾਂ ਦੇ ਵਾਹਨ 'ਚ ਪਈਆਂ ਨੇ।
ਹਾਂ
ਮੇਥਰੇ ਦਾ ਕੰਮ ਤਾਂ ਠੀਕ ਹੈ, ਜੇਕਰ ਮੇਥਰਾ ਵੱਡਾ ਹੋਵੇ ਨਾ ਹਨਾ, ਉਹ ਹਾਂ ਉਸ ਤਰ੍ਹਾਂ ਕੰਮ ਠੀਕ ਹੈ।
ਹਾਂ, ਉਹ ਜਿਵੇਂ ਉਧਰ ਵਧੀਆ।
ਜਿਹੜਾ ਆਹ ਨਾ ਇਹਦਾ ਇਹ ਤਾਂ ਦੇ ਉੱਤੇ ਬਿਲੀ ਝੂਟੇ ਲੈਂਦੇ ਫਿਰਦੇ ਆ, ਦੱਸਾਂਗੇ ਅਸੀਂ ਵੀ ਕਿਹੜੇ ਹਿਸਾਬ ਨਾਲ ਵਢਾਈ ਕਰਨੀ ਆ। ਆ ਚੈੱਕ ਕਰੋ ਜੀ, ਮੇਥਰੇ ਦੇ ਵਢਾਈ ਬਿਲਕੁਲ ਥੱਲੋਂ ਸਾਫ਼ ਹੋ ਰਹੀ ਆ ਤੇ ਮੇਥਰਾ ਵੀ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦਾ ਆ ਰਿਹਾ ਵਿੱਚ ਟੈਂਕ ਦੇ। ਜਿਹੜੇ ਮੇਰੇ ਵੀਰ ਦਾ ਕੰਮ ਕਰਦੇ ਆ ਮੇਥਰੇ ਦਾ, ਉਹਨਾਂ ਨੂੰ ਤਾਂ ਸਾਰੀ ਨੌਲੇਜ ਹੈਗੀ ਆ ਕਿ ਮੇਥਰੇ ਤੇ ਕੀ ਕੁਝ ਕਰਨਾ ਪੈਂਦਾ, ਕੀ ਨਹੀਂ ਕਰਨਾ ਪੈਂਦਾ। ਜਿਹੜੇ ਨਵੇਂ ਆ ਉਹਨਾਂ ਵਾਸਤੇ ਆ ਕਿ ਇਹਨਾਂ ਕੋਈ ਬਦਲਾਅ ਨਹੀਂ ਕਰਨਾ, ਬਸ ਥ੍ਰੈਸ਼ਰ ਵਾਲੇ ਕਣਕ ਵਾਲੇ ਥ੍ਰੈਸ਼ਰ ਵਾਲੇ ਉਹੀ ਬਾਸਕਟ ਉਦਾਂ ਹੀ ਚਲਾਓ ਮਸ਼ੀਨ, ਕੋਈ ਚੱਕਰ ਨਹੀਂ ਘੱਟ ਕਰਨੇ, ਕੋਈ ਕੁਝ ਨਹੀਂ ਕਰਨਾ, ਉਦਾਂ ਹੀ ਚੱਲੂਗੀ ਤੇ ਉਸ ਉਸ ਤਰੀਕੇ ਨਾਲ ਵਢਾਈ ਕਰੂਗੀ। ਵੀ ਯਾਨੀ ਕਿ ਇਹ ਨਹੀਂ ਕਿ ਤੁਸੀਂ ਜਿਹਨੇ ਕਦੇ ਕੋਈ ਨਵੀਂ ਸ਼ੁਰੂ ਵਢਾਈ ਕਰਨੀ ਹੈ ਕਿ ਪੁੱਛੂਗਾ ਯਾਰ ਇਹ ਕਿਵੇਂ ਵਢੀਊਗੀ, ਕੀ ਹੋਊਗਾ, ਇਹਦਾ ਕੁਝ ਵੀ ਨਹੀਂ ਹੈ। ਸਭ ਇਹੀ ਕੁਝ, ਸਭ ਥ੍ਰੈਸ਼ਰ ਥਰੂਸ਼ਰ ਇਹੀ ਚੱਲੂਗਾ, ਬਾਸਕਟ ਵਗੈਰਾ ਚੱਕਰ ਵੀ ਉਹੀ ਚੱਲਣਗੇ। ਉਹ ਪਿੱਛੇ ਤੇ ਡਿਪੈਂਡ ਹੈ, ਕਿਉਂਕਿ ਪਿੱਛੇ ਦੇ ਬਾ ਫਲੀ 'ਚ ਦਾਣਾ ਨਹੀਂ ਰਹਿਣਾ ਚਾਹੀਦਾ, ਬਾਕੀ ਕੋਈ ਇਹਦਾ ਹੈ ਨਹੀਂ। ਇਹ ਮੇਥਰਾ ਪੋਲਾ ਹੁੰਦਾ ਨਾ, ਆਹ ਇੱਥੇ ਵੀ ਪਿਆ ਵੇ ਕਿੰਨਾ ਹਨਾ, ਪੋਲਾ ਹੁੰਦਾ ਨਾ।
ਹਾਂ, ਪੋਲਾ ਪੋਲਾ।
ਇਹ ਕਿਉਂ ਪੋਲਾ ਹੁੰਦਾ?
ਪਰ ਸਖਤ ਬੜਾ ਹੀ ਸ਼ਾਵਟ ਸ਼ੂਟ ਦਾ ਫੀਡਰ ਵੇਖ ਲੈਣੀ ਬੜੇ।
ਆ ਹਾਂ, ਇਹ ਟੈਟ ਏ
ਅਸੀਂ ਇੱਕ ਵਾਰੀ ਵੱਢਿਆ ਸੀ, ਕੁੜੀ ਹੈਗੀ ਸ਼ਾਵਟ ਸ਼ਾਵਟ ਪਤਾ ਨਹੀਂ ਸਾਰੀ ਟਾਇਟ ਹੀ ਹੋ ਗਈ ਕੁੜੀ ਹੈਗੀ। ਦੋ ਘੰਟੇ ਲੱਗੇ ਸੀ ਫਿਰ ਕੱਢਣ ਤੇ।
ਕੱਢਣ ਤੇ ਇੰਨਾ ਟਾਈਮ ਕੋ ਲੱਗ ਗਿਆ ਸੀ, ਬਲਿਆ ਗਿਆ ਹਰਾ ਹੋਣਾ ਉਹ ਫਿਰ।
ਚੀੜੀ ਹੁੰਦੀ ਨਾ, ਵਲਿਆ ਗਿਆ ਸੀ ਸ਼ਾਵਟ ਤੇ। ਅਸੀਂ ਦੰਦ ਖੋਲਿਆ ਸੀ ਨਾ।
ਨਹੀਂ ਹਰਾ ਹੋਣਾ ਉਹ, ਇਹ ਤਾਂ ਸੁੱਕਾ।
ਹਾਂ, ਰਾਹ ਸੀ ਉਹ ਜਿਵੇਂ ਉਧਰ ਹਰਿਆ ਨਾ ਉਹ ਵਿੱਚ।
ਹਾਂ ਹਾਂ, ਇਹ ਤਾਂ ਸੁੱਕਾ।
ਇਹ ਸੁੱਕਿਆ।
ਠੀਕ ਹੈ, ਇਹ ਤੋਂ ਬਾਅਦ ਜੀ ਆਪਾਂ ਆਹ ਦੋ ਚਾਰ ਗੇੜੇ ਹੈਗੇ ਆ ਵੱਢ ਕੇ ਤੇ ਫਿਰ ਚੱਲਦੇ ਜੀ ਕਣਕ 'ਚ। ਤੇ ਅੱਜ ਦਾ ਆਪਣਾ ਇੰਨਾ ਹੀ ਬਲੌਗ ਆ ਜੀ, ਕਿਤੇ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ 'ਚ, ਤੇ ਉਦੋਂ ਤੱਕ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਬਾਕੀ ਆਪਾਂ ਪੰਮੇ ਨਾਲ ਦੋ ਕੁ ਗੱਲਾਂ ਤੁਹਾਡੀਆਂ ਕਰਵਾਉਂਦੇ, ਕਿਉਂਕਿ ਪੰਮਾ ਕਹਿੰਦਾ ਮੈਂ ਐਮਪੀ ਨਹੀਂ ਜਾਣਾ ਤੇ ਅਸੀਂ ਕਹਿੰਦੇ ਪੰਮੇ ਨੂੰ ਭੇਜਣਾ, ਤੇ ਪੰਮਾ ਕਹਿੰਦਾ ਮੈਂ ਨਹੀਂ ਜਾ ਸਕਦਾ ਐਮਪੀ।
ਮੈਂ ਛੋਲੇ ਤਾਂ ਹਾਂ।
ਖੱਟੇ ਨੇ ਤਾਂ ਕਰਕੇ।
ਹੂੰ ਹਾਂ, ਖਟੂਆ ਲੱਗ ਰਿਹਾ, ਖਟੂਆ।
ਹੂੰ ਖੱਟਾ ਲੱਗਦਾ।
ਹੂੰ
ਇਹ ਖੱਟੇ ਹੁੰਦੇ ਨੇ ਯਾਰ ਛੋਲੇ ਯਾਰ
ਇਹ ਖੱਟਾ ਪਾਣ ਦੇ ਪੱਤਰਾਂ ਚ ਹੁੰਦਾ।
ਪੱਤਰਾਂ ਜੇ।
ਹੂੰ
ਇਹ ਕਈ ਬੰਦੇ ਨੇ ਇਹਦਾ ਸਬਜ਼ੀ ਬਣਾਉਂਦੇ ਪੱਤਰਾਂ ਦੀ, ਸਬਜ਼ੀ ਸਵਾਦ ਬਣਦੀ ਆ, ਬਣਦੀ ਆ ਨਾ।
ਖੱਟੀ ਮਿੱਠੀ ਜਿਹੀ ਬਣਦੀ ਹੈ।
ਇੱਕ ਰਬਨ ਤਰੀ ਨਹੀਂ ਪਾਲਕ ਦੀ ਖਵਾਈ ਨਾ ਨਾ।
ਹਾਂ, ਇੱਕ ਉਹ ਲక్ష్ਮੀ ਕੀ ਕੀ ਆਂਦਾ, ਇੱਕ ਨਾਲ ਤੋਰੋ ਛੋਲੇ ਕਾ।
ਹੂੰ ਸੁੱਖਾ ਚੱਲੇ ਆਪਣ?
ਹੂੰ ਤੇਲ ਲੈਣਾ।
ਹਾਂ, ਕਿ ਪੰਮ ਤੂੰ ਜਾਣਾ ਹੈ?
ਮੈਂ ਸਬਜ਼ੀ ਬਣਾਉਂਗਾ ਤਾਂ
ਮੈਂ ਚਲਾਣਾ, ਤੂੰ ਇਹਨੂੰ ਲਈ ਜਾ ਫਿਰ, ਇਹਨੂੰ ਲਈ ਜਾ।
ਤੂੰ ਪੰਮ ਹੈ, ਪੰਮ ਤੂੰ ਜਾਣਾ?
ਚੱਲ।
ਹਾਂ,
ਮੈਂ ਜਾਣਾ, ਮੈਂ ਸਬਜ਼ੀ ਬਣਾਉਣੀ ਹੈ,
ਹੋਰ।
ਤੂੰ ਸਬਜ਼ੀ ਬਣਾਣੀ?
ਹੂੰ
ਇਹਨੇ ਬਣਾਉਣੀ ਹੈ।
ਚੱਲ ਫਿਰ ਕਹਿਣ ਲਿਆ ਤਾਰ ਕੇ।
ਉਧਰ ਨਹੀਂ ਜਾਣੀ ਮੇਰੇ ਕੋਲ।
ਉਹ ਪਿਆ ਤੈਂ।
ਕਿੱਧਰ?
ਉਧਰ।
ਲੇਕਿਨ ਤੇਲ ਲਿਆ ਯਾਰ ਸਵੇਰੇ ਚਾਰ ਵਜੇ।
ਯਾਰ ਤੂੰ ਤੂੰ ਬੰਦਾ ਖਰਾਬ ਹੀ ਹੈ।
ਓਹੋ, ਗੱਲ ਤਾਂ ਸੁਣ ਲੈ। ਤੈਨੂੰ ਜਦ ਮੈਂ ਕਹਿ ਦਿੱਤਾ ਮੈਂ ਹੁਣ ਸਵੇਰੇ ਆ ਜਾਵਾਂਗਾ।
ਬੰਦਾ ਤੂੰ ਮਤਲਬੀ ਹੈ। ਇਹ ਬਾਈ ਜੀ ਮਤਲਬੀ ਬੰਦਾ ਹੈ, ਸਵੇਰ ਦਾ ਮੈਨੂੰ ਬਿਠਾ ਬਿਠਾ ਕੇ ਨਾ ਤੇ ਹੁਣ ਪ- ਜਵਾਬ ਦੇਤਾ ਸੀ।
ਹੂੰ। ਨਹੀਂ, ਹੁਣ ਤਾਂ ਤੇਲ ਲਿਆਉਣਾ ਪੈਣਾ ਫਿਰ, ਨਾ ਲੈਣਾ ਨਾ ਲੈਣਾ।
ਤੇਲ ਕੇ ਤੇਲ ਝੱਟ ਕੋ ਲੈ ਆਵਾਂਗੇ ਆਪਾਂ, ਉਧਰ ਗੇੜਾ ਮਾਰ ਕੇ ਆਪਾਂ ਦੋਵੇਂ ਚੱਲ ਆਵਾਂਗੇ।
ਕਿੱਧਰੋਂ?
ਤੇਲ ਤੇਲ ਕਿਹੜਾ ਬੰਦ ਹੁੰਦਾ ਪਿਆ।
ਪੱਕੀ ਗੱਲ ਹੈ?
ਹੋਰ।
ਚਲੋ ਠੀਕ ਹੈ। ਬੱਬੂ ਹੋ ਗਿਆ ਜੀ ਥੋੜਾ ਨਾਰਾਜ਼, ਮੇਰੇ ਕੋਲੇ ਗਿਆ ਸੀ, ਮੈਨੂੰ ਕਹਿੰਦਾ ਮੇਰੀ ਮਸ਼ੀਨ ਤੇ ਜ਼ਰੂਰ ਜਾ ਵੀਡੀਓ ਬਣਾਉਣਾ, ਨਹੀਂ ਤਾਂ ਮੈਂ ਨਾਰਾਜ਼ ਹੋਣਾ, ਤਾਂ ਤੂੰ ਮਤਲਬੀ ਆ। ਆਪਾਂ ਵੀ ਆ ਗਏ ਹੁਣ ਇਹਦੀ ਕਰਤਾਰ ਕੋਲੇ, ਇਹ ਨਾਲ ਦੇ ਪਿੰਡ ਚੱਲਦੀ ਆ। ਮਸ਼ੀਨ ਵਧੀਆ ਬਣੀ ਹੈ ਜੀ, ਕਰਤਾਰ ਹੈ, ਕੰਮ ਬਹੁਤ ਵਧੀਆ ਕਰ ਰਹੀ ਹੈ। ਤੇ ਬੱਬੂ ਖੜਾ, ਬੱਬੂ ਗੱਲਬਾਤ ਕਰੋ।
ਹੋਰ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਮਹਾ ਲੈ ਕੇ ਆਇਆ ਬਿੱਟੂ ਵੀਰ ਨੂੰ।
ਹਾਂ ਹਾਂ
ਪਹਿਲਾਂ ਤਾਂ ਵੇਰ ਗਿਆ ਸੀ, ਕਹਿੰਦਾ ਡੀਜ਼ਲ ਲੈਣ ਜਾਣਾ, ਡੀਜ਼ਲ ਲੈਣ ਜਾਣਾ। ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਮਤਲਬੀ ਯਾਰ ਆਪਦੀ ਵਾਰੀ। ਮੈਨੂੰ ਸਾਰੀ ਦਿਹਾੜੀ ਨੇ ਬਿਠਾਇਆ, ਅੱਜ ਗਿਆਰਾਂ ਵਜੇ ਦਾ ਬੈਠਾ ਇਹਦੇ ਕੋਲ।
ਅੱਛਾ, ਅਹ ਬੰਦਾ ਵੱਢ ਚੁੱਕਣਾ।
ਅਹ ਹੁਣ ਚੱਲਣਾ, ਹੁਣ ਚੱਲਣਾ, ਹੁਣ ਚੱਲਣਾ। ਜਦੋਂ ਆਉਣ ਦੀ ਵਾਰੀ ਆਈ ਇੱਧਰ ਤੇ ਬੱਸ ਆ ਤਾਂ ਮੈਂ ਚੱਲਿਆ ਡੀਜ਼ਲ ਲੈਣ।
ਨਹੀਂ ਯਾਰ, ਉਹ ਗੱਲ ਨਹੀਂ ਗਈ ਬਾਈ। ਬੱਬੂ ਨੇ ਕਰਤਾਰ ਲੈਂਦੀ, ਇਹਨੂੰ ਪਾਰਟੀ ਬਣਦੀ ਆ ਆਪਣੀ ਸਾਰਿਆਂ ਦੀ ਇਹਦੇ ਕੋਲ ਲੈਣੀ, ਤੇ ਇਹਨੂੰ ਵਧਾਈਆਂ ਵੀ ਦਿਆਏ ਕਮੈਂਟ ਦੇ ਵਿੱਚ
ਹੂੰ ਹੈਲੋ।
ਕਿ ਨਵੀਂ ਕਰਤਾਰ ਲੈ ਕੇ ਆਇਆ ਬੱਬੂ।
ਤੇ ਕਈ ਕਿਹੜਾ ਬੰਦਾ ਕਹਿੰਦਾ ਸੀ ਸਵਾਦ ਲੈਣ ਵਾਲੇ ਨੇ? ਹੈਲੋ।
ਅਹ ਇੱਕ ਤਾਂ ਆਪਣੇ ਬੰਦੇ ਨੇ ਕਮੈਂਟ ਕੀਤਾ,
ਹਾਂ, ਕੌਣ?
क्या तुम क्या कर रही जो, क्या कर रही जी इधर,
हाँ, क्या काटेंगे?
क्या कर रहे हैं? मुंह में लपेटा ऐसे, मुंह में क्या बड़ा है?
अरे गेहूं गेहूं काट रहे हैं और क्या कर रहे हैं?
ਹੈਲੋ।
मुंह में तो ये धूल आता है ना, गंद।
अच्छा ਅੱਛਾ, ਇਹ ਬੱਬੂ ਦਾ ਏਜੰਟ ਇਹ ਆ ਜੀ, ਤੇ ਪਿਛਲੇ ਸਾਲ ਆਪਣਾ ਵੀ ਹੈਗਾ ਸੀ ਏਜੰਟ।
हाँ, गर्दा उड़ता है, गर्दा बहुत। हाँ, ये बब्बू का एजेंट है जी।
ਉਹ ਤਾਂ ਅਸੀਂ ਤਾਂ ਬੜੀਆਂ ਮਿੰਨਤਾਂ ਕਰਦੇ ਰਹੇ ਉਹਦੀਆਂ।
बब्बू की गाड़ी चलाई है और बिट्टू की गाड़ी भी चलाई है।
हाँ हाँ, कल मैं काट के गया इनके पास।
हाँ, कल ये काट के गए, अच्छे लड़के हैं, पंजाब के बहुत बढ़िया बंदे हैं ये।
ਮੇਰੀ ਗੱਲ
वही तो है।
<laughs> ऐसी कोई
क्या बोल रहा है,
ਜਾਂ
दिक्कत नहीं है।
क्या बोल रहे आते हैं हम।
सोयाबीन के टाइम पे। हाँ, सोयाबीन के टाइम पे तुम।
सोयाबीन के टाइम पे बढ़िया सोयाबीन भी काटी है और बिट्टू भी
हम्म
ਯਾਰ ਯਾਰ ਮਨਜੀਤ ਫੋਨ ਕਰਦਾ ਸੀ ਮੇਰੀ ਗੱਲ।
आया है हमारे पास, बब्बू भी चल रहा है, दोनों ही चल रहा है।
ਏਜੰਟ ਬਹੁਤ ਵਧੀਆ ਬੰਦਾ। ਬੱਬੂ ਹੁਣ ਇੱਧਰ ਚਲਾ ਗਿਆ, ਫਿਰ ਕੀ ਕਰਨਾ।
हाँ जी।
ਦੇਖੋ ਜੀ ਕਰਤਾਰ ਦਾ ਤੋਰਾ ਜੀ, ਇਹਦੇ ਖਾਲੀ ਭਜਾਈ ਫਿਰਦਾ।
ਨਹੀਂ, ਹੁਣ ਗੇੜਾ ਤਾਂ ਖਾਲੀ ਹੋਣਾ ਹੀ ਸੀ।
ਅੱਛਾ ਵੱ ਅੱਛਾ ਵੱਡੇ ਦਾ ਫਿਰ ਫਿਰ ਹੀ ਭਜਾਵੇ ਦਾ।
ਹੋਰ।
ਅੱਛਾ, ਮੈਂ ਫਿਰ ਖਾਲੀ ਕੱਲੀ ਭਜਾਈ ਸੀ। ਦੇਖੋ ਜੀ, ਹੁਣ ਗੇਅਰ ਲਾਊਗਾ ਪਰ ਤੀਜਾ ਲਾਉਂਦਾ, ਕਿਹੜਾ ਲਾਉਂਦਾ, ਜਾਣ ਕੇ ਲਾਊਗਾ ਕਿ ਕੀ ਚੱਕਰ ਆ। ਤੇ ਉਹਦਾ ਚੈੱਕ ਕਰੋ ਜੀ ਕਰਤਾਰ ਦਾ ਗੇਅਰ ਵੀ ਤੀਜਾ ਹੀ ਤੁੰਨਦਾ ਸੀ ਹਨਾ।
ਨਾ ਨਾ, ਦੂਜਾ ਦੂਜਾ ਬਾਰਾਂ ਦੀ ਪੁਲੀ ਹੈ।
ਹੈਂ, ਇਹ ਪੁਲੀ ਫਿਰ ਤੁਸੀਂ ਬਾਹਰੋਂ ਕਿਤੇ ਲੈ ਕੇ ਆਏ ਜੀ? ਅੱਛਾ, ਫਿਰ ਮਸ਼ੀਨ ਕੋਲੇ ਆ ਗਈ, ਠੀਕ ਹੈ, ਅਬ ਦੂਰ ਕਰ ਦਿੱਤੇ ਆ। ਅੱਜ ਦਾ ਆਪਣਾ ਇੰਨਾ ਹੀ ਵਲੌਗ ਆ ਜੀ, ਮਿਲਦਾ ਕਿਸੇ ਹੋਰ ਨਵੀਂ ਵੀਡੀਓ 'ਚ, ਉਦੋਂ ਤੱਕ ਮੇਰੇ ਵੀਰਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜ਼ਿੰਮੇਵਾਰੀ ਜ਼ਿੰਮੇਵਾਰੀ ਚੱਕਣੀ ਚਾਹੀਦੀ ਕਿ ਨਹੀਂ ਕਿਸੇ ਦੀ?
ਜਿਉਂਦੇ ਵਸਦੇ ਰਹੋ। ਜ਼ਿੰਮੇਦਾਰ ਨਾ ਬਾਬਾ ਆਪਾਂ ਨੂੰ ਚੱਕ ਜ਼ਿੰਮੇਵਾਰੀ ਮੈਂ ਹੁਣ ਬੰਦੇ ਲੱਭਾਂਗਾ ਫਿਰ ਤੁਹਾਨੂੰ ਦੱਸਾਂਗਾ।
ਜ਼ਿੰਮੇਵਾਰੀ ਤਾਂ ਦੱਸ।
ਐਮਪੀ ਚੱਲਿਆ ਹੁਣ ਆਪਾਂ ਜੀ।
ਹਾਂ, ਹੁਣ ਬੰਦੇ ਬੰਦੇ ਫੋਨ ਕਰਦੇ ਨੇ ਬਾਈ, ਬੰਦਾ ਡਰਾਈਵਰ ਲਵਾਓ, ਡਰਾਈਵਰ ਲਵਾਓ।
ਹਾਂ,
ਉਹ ਲਵਾਉਣਾ ਚਾਹੀਦਾ ਕਿ ਨਹੀਂ ਲਵਾਉਣਾ ਚਾਹੀਦਾ? ਕਮੈਂਟਾਂ 'ਚ ਦੱਸਿਆ ਦੇ ਬਾਈ।
ਡਰਾਈਵਰ ਯਾਰ ਹੁਣ ਅੱਗੇ
ਹੁਣ ਸਾਡੇ ਬੰਦੇ ਨੇ ਇੱਕ ਐਮਪੀ ਵਾਲੇ ਭਈਏ ਨੂੰ ਡਰਾਈਵਰ ਦੇਤਾ ਹੈ ਤੇ ਉਹਦਾ ਭਰਾ ਹੀ ਸੀ।
ਦੱਸ ਅੱਗੇ ਇਹਦਾ ਭਰਾ ਸੀ, ਕੀ ਬਣਿਆ ਫਿਰ?
ਹਾਂ, ਇਹ ਇਹੋ ਹੀ ਹੁਣ ਬਣਿਆ ਕਿ ਉਹ ਚਲਾ ਗਿਆ ਹੈ ਦੋ ਮਹੀਨੇ ਲਾ ਕੇ।
ਹੂੰ ਅੱਛਾ,
ਉਹ ਕਹਿੰਦੇ ਮੇਰਾ ਸਾ- ਸਾਡਾ ਸੀਜ਼ਨ ਖਰਾਬ ਕਰਤਾ ਸੀ, ਸਾਡਾ ਸੀਜ਼ਨ ਖਰਾਬ ਕਰਤਾ।
ਦੁੱਖ ਤਾਂ ਬਈ ਲੱਗਦਾ, ਭਾਵੇਂ ਕੋਈ ਵੀ ਹੈ ਨਾ ਬੰਦਾ।
ਦੁੱਖ ਲੱਗਦਾ ਹੈ।
ਹਾਂ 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 ਵੀ ਇੱਧਰ ਦੇਖ, ਇੱਕ ਮਿੰਟ ਇੱਕ ਮਿੰਟ ਮੇਰੀ ਗੱਲ ਸੁਣ।
ਗੱਲ ਉਹ ਸਾਬਤ ਕਰਨੀ ਚਾਹੀਦੀ, ਫਿਰ ਭੱਜਣਾ ਤਾਂ ਨਹੀਂ ਚਾਹੀਦਾ ਨਾ। ਤੇ ਉਹ ਹੁਣ ਉਹ ਬ- ਹੂੰ
ਸਾਡੇ ਬੰਦੇ ਭੱਜੇ ਨੇ, ਭਾਵੇਂ ਸਾਡੇ ਆਪਦੇ ਹੀ, ਦੁੱਖ ਲੱਗਾ ਨਾ, ਸਾਡਾ ਦਿਹਾੜੀ ਮਰ ਗਈ, ਉਹਨਾਂ ਭੱਜਣ ਵਾਲਾ ਭੱਜ ਗਿਆ ਤੇ ਆਪਣੀ ਦਿਹਾੜੀ ਮਰ ਗਈ, ਉਨੀ ਉਹਨਾਂ ਦੀ ਬਣਨੀ ਸੀ ਦਿਹਾੜੀ ਹੈ, ਉਨੀ ਇੱਕ ਬੰਦੇ ਦੀ ਦਿਹਾੜੀ ਨਾ ਮਾਰਤੀ।
ਹਾਂ, ਦੁੱਖ ਤਾਂ ਹੁੰਦਾ- ਹਾਂ, ਭੱਜਣ ਨਾਲ ਭੱਜ ਗਿਆ। ਹਾਂ ਹਾਂ, ਤੇ ਉਹ ਹੁਣ ਬੰਦਾ ਕਹਿੰਦਾ ਕਿ ਮੈਂ ਜਦੋਂ ਤੇ ਉਸ ਪਿੰਡ 'ਚ ਮਸ਼ੀਨ ਆਈ ਤੇ ਮੈਂ ਤੇਰੇ ਡਰਾਈਵਰ ਨੂੰ ਲੈ ਜਾਣਾ ਮਸ਼ੀਨ ਤੇ।
ਹਾਂ ਅੱਛਾ, ਨਹੀਂ ਉਹ ਤਾਂ ਹਰ ਗਲਤ ਗੱਲ ਹੈ, ਉਹ ਤਾਂ ਗਲਤ ਗੱਲ ਹੈ।
ਹਾਂ, ਤੇ ਇਹ ਇਹ ਇਹਨੂੰ ਚਾ- ਚਾਹੀਦਾ ਜ਼ਿੰਮੇਵਾਰੀ ਨਹੀਂ ਚੱਕਣੀ ਨਾ
ਹਾਂ, ਆਪਾਂ ਨੂੰ ਨਹੀਂ ਚੱਕੀ ਕਿਸੇ ਜ਼ਿੰਮੇਦਾਰ ਚੱਕਣੀ। ਹੁਣ ਮੇਰੀ ਕਿਹੜਾ ਕਿਸੇ ਨੇ ਚੱਕੀ ਉਹਨਾਂ ਦੇ, ਉਹ ਭੱਜ ਹੀ ਗਿਆ ਨਾ ਹੁਣ।
ਆਪ। ਤੇ ਹੁਣ ਤੂੰ ਕੀ ਕਰੇਂਗਾ ਉਹਨਾਂ ਦਾ?
ਕੁਛ ਨਹੀਂ ਆਪਾਂ ਹੀ ਕਰਨਾ।
ਤੇ
ਜੇ ਬੰਦਾ ਤੂੰ ਦੇਖ ਜ਼ਿੰਮੇਦਾਰ ਦੀ ਤਾਂ ਗੱਲ ਛੱਡ, ਜਿਹੜੇ ਬੰਦੇ ਰਿਸ਼ਤੇਦਾਰ ਨਹੀਂ ਨਾ ਸਮਝੀ, ਹੈਂ, ਭਾਣਜੇ ਨਹੀਂ ਸਮਝਿਆ ਮਾਮਾ ਮੇਰਾ, ਉਹ ਭੱਜ ਗਿਆ ਤੇ ਦੂਜਾ ਤੀਜਾ ਕੀ ਚੀਜ਼ ਹੈ?
ਹਾਂ ਹੂੰ ਹਾਂ ਹਾਂ
ਤੇ ਇੱਥੋਂ ਗੱਲ ਹੈ।
ਹਾਂ, ਗੋਰੀ ਵੀ ਭੱਜ ਗਿਆ, ਗੋਰੀ ਵੀ ਭੱਜ ਗਿਆ, ਇੱਕ ਹੋਰ ਬੰਦਾ ਭੱਜ ਗਿਆ।
ਹਾਂ, ਚਾਰ ਬੰਦੇ ਪੰਜ ਭੱਜੇ ਜੀ ਇਸ ਸਾਲ ਹੈ, ਪੰਜ ਬੰਦੇ ਭੱਜੇ ਇਸ ਸਾਲ ਮਸ਼ੀਨਾਂ ਛੱਡ ਕੇ ਐਮਪੀ, ਉਹ ਵੀ ਸਾਡੇ ਆਪਦੇ ਆਪਦੇ ਹੀ।
ਆ ਵੀਡੀਓ 'ਚ ਤੁਹਾਨੂੰ ਅਸੀਂ ਦੱਸਤਾ ਹੈ। ਹਾਂ, ਆਪਦੇ ਆਪਦੇ ਖਾਸ ਬੰਦੇ।
ਹਾਂ, ਤੇ ਉਹ ਇੱਕ ਬੰਦਾ ਕੀ ਤੋਂ ਅੱਗੇ ਗੱਲ ਕਰਦਾ ਸੀ, ਕਹਿੰਦਾ ਵੀ ਬੰਦੇ ਬਈ ਸਵਾਲ ਲੈਣਾ ਕਿ ਮਸ਼ੀਨ ਵੀ ਲੈਣੀ ਆ। ਉਹ ਕਹਾਂ ਆ
ਹਾਂ, ਇੱਕ ਬੰਦਾ ਕਹਿੰਦਾ ਸੀ ਨਾ ਕਿ ਮੈਂ ਇੱਥੇ ਵੀਡੀਓ 'ਚ ਇਹ ਬਿੱਟੂ ਵਾਰੀ ਤਾਂ ਸਵਾਦ ਲੈਣ ਵਾਲੇ ਆ ਬਾਈ ਯਾਰ।
ਹਾਂ
ਆ ਦੂਜਾ ਦੋ ਦੋ ਨੰਬਰ ਹੈ ਤੇ ਤਿੰਨ ਨੰਬਰ ਘਰੇ ਖੜਾ ਹੀ ਆ ਕਰਤਾਰ।
ਹਾਂ, ਤਿੰਨ ਮਸ਼ੀਨਾਂ ਲਿਆਂਦੀਆਂ ਜੀ ਆਪਾਂ ਬੱਬੂ ਬਾਈ ਨੇ, ਤਿੰਨ ਕਰਤਾਰਾਂ, ਤੇ ਆਪਾਂ ਮਸ਼ੀਨ ਆਪਾਂ ਹੋਰ ਵੀ ਲਵਾਂਗੇ ਇੱਕ, ਬਾਕੀ ਆਪਾਂ ਥੋੜਾ ਟਾਈਮ ਪਊਗਾ, ਕਦੇ ਦਿਲ ਕਰਦਾ ਨਾ ਲਈਏ ਯਾਰ, ਹੈਂ, ਡਰਾਈਵਰ ਨਹੀਂ ਮਿਲਦੇ।
ਹਾਂ ਹਾਂ ਹਾਂ, ਨਹੀਂ ਲੈ ਕੇ ਦੇਣੀ ਤੈਨੂੰ। ਨਹੀਂ, ਕੋਈ ਚੱਕਰ ਨਹੀਂ, ਆਪ ਚਲਾ ਲਾ ਕਰਾਂਗੇ।
ਆਪ ਤਾਂ ਬੜੇ ਆਪਾਂ ਚਲਾਈ ਦਾ ਮਸ਼ੀਨ ਆਪ ਚਲਾਈ ਨਵੀਂ, ਚਾਰ ਇੱਕ ਦਿਨ ਵੀ ਨਹੀਂ ਬੈਠਾ ਤੂੰ ਤਾਂ ਚਲਾਉਣਾ ਕਿਹੜੇ ਲੈਣਾ ਕੱਪੜਾ ਇਹਦਾ।
ਕੋਈ ਇਹ ਨਹੀਂ, ਮੈਂ ਚਲਾਉਣਾ ਨਾ ਕਿ ਰੋਡ
ਦੇਖੋ ਜੀ, ਕੋਈ ਕੱਪੜਾ ਲਿਬੜਿਆ ਇਹਦਾ, ਮਸ਼ੀਨ ਚਲਾ ਕੇ ਦੇਖਦੀ ਆ।
ਰੋਡ ਤੇ ਚਲਾਈਦਾ, ਰੋਡ ਤੇ।
ਰੋਡ ਦੇ ਤਾਂ ਸਾਰੇ ਚਲਾਉਂਦੇ ਨੇ, ਰੋਡ ਤੇ ਤਾਂ ਸਾਰਾ ਜੀ ਕਰਦਾ ਚਲਾਉਣ ਨੂੰ।
ਇਹਨਾਂ ਨੂੰ ਸਵਾਦ ਹੀ ਨਾ ਫਿਰ।
ਅੱਛਾ, ਵੀ ਰੋਡ ਤੇ ਜਾਣੀ ਕਿ ਚਲਾਉਂਦਾ, ਵਾਹਣ 'ਚ ਨਹੀਂ।
ਆ ਰੋਡ ਤੇ ਹੁਣ ਰਾਤ ਤਿੰਨ ਵਜੇ ਤੱਕ ਚਲਾ ਕੇ ਲੈ ਕੇ ਆਇਆ।
ਉਹ ਰੋਡ ਤਾਂ ਅਸੀਂ ਵੀ ਚਲਾ ਲਾਂਗੇ। ਚਲੋ ਠੀਕ, ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।
ਫੋਟੋ ਕਰ ਲੈ ਇੱਕ।